ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰਿਆਂ ਦਾ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਬਾਕੀ ਆਪਾਂ ਹੁਣ ਤਿਆਰ ਸ਼ਿਆਰ ਹੋ ਗਏ ਹਾਂ ਤੇ ਅੱਜ ਅਸੀਂ ਚੱਲੇ ਹਾਂ ਘੁੰਮਣ ਫਿਰਨ, ਤੁਹਾਨੂੰ ਦੱਸਾਂ ਕਿੱਥੇ ਉਹ ਬਾਅਦ ਚ। ਪਹਿਲਾਂ ਹੀ ਖਾਵਾਂਗੇ ਗਜਰੇਲਾ, ਤੁਹਾਨੂੰ ਦਿਖਾਉਂਦੇ, ਰੁਕੋ। ਇਹ ਆਹ ਚੈੱਕ ਕਰੋ ਬਾਈ, ਲਓ ਮਨਾ ਗਜਰੇਲੇ ਦੀ ਸਾਰੇ ਨੇ ਮੂੰਹ ਮਿੱਠਾ ਕਰੋ। ਬਾਕੀ ਆਪਣੇ ਕੋਲ ਬਰਫੀ ਵੀ ਆ ਉਹ, ਠੀਕ ਆ, ਬਰਫੀ ਵੀ ਖਾਵਾਂਗੇ। ਮੈਂ ਬਰਫੀ ਖਾਣਾ, ਫਿਰ ਤੁਹਾਨੂੰ ਮਿਲਦਾ। ਤਾਂ ਯਾਰ ਇਸ ਵੇਲੇ ਹੁਣ ਆਪਾਂ ਜਾ ਰਹੇ ਹਾਂ ਬੱਸ ਅੱਡੇ ਤੇ, ਠੀਕ ਹੈ। ਤੇ ਬੱਸ ਅੱਡੇ ਤੋਂ ਆਪਾਂ ਬੱਸ ਫੜਨੀ ਹੈ ਤਰਨ ਤਾਰਨ ਸਾਹਿਬ ਦੀ, ਠੀਕ ਹੈ। ਤੇ ਆਪਾਂ ਉੱਥੇ ਦਰਬਾਰ 'ਚ ਅੱਜ ਜਾ ਕੇ ਮੱਥਾ ਟੇਕਾਂਗੇ ਕਿ ਬਾਰੇ ਦਿਨਾਂ ਦੇ ਦਿਨ ਥੋੜਾ ਨਾਲੇ ਘੁੰਮਣਾ ਫਿਰਨਾ ਹੋ ਜਾਊਗਾ, ਨਾਲੇ ਗੁਰਦੁਆਰੇ ਮੱਥਾ ਵੀ ਟੇਕ ਆਵਾਂਗੇ ਫੈਮਿਲੀ ਦੇ ਨਾਲ। ਤੇ ਬਸ ਬੱਸ ਚੱਲਣ ਲੱਗੀ ਆ ਤੇ ਚੱਲਦੇ ਫਟਾਫਟ ਆਪਾਂ। ਤੇ ਯਾਰ ਹੁਣ ਨਾ ਅਸੀਂ ਤਰਨ ਤਾਰਨ ਪਹੁੰਚ ਚੁੱਕੇ ਹਾਂ ਤੇ ਨੂਰ ਦੀ ਚੌਂਕ ਤੇ ਉਤਰ ਗਏ ਹਾਂ ਤੇ ਇੱਥੋਂ ਤੁਰ ਕੇ ਆਪਾਂ ਉੱਧਰ ਨੂੰ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਵੱਲ। ਤੇ ਪਿੱਛੇ ਮਾਰਕੀਟ ਹਾਲੇ ਖੁੱਲ੍ਹਣ ਦੀ ਆ, ਵਧੀਆ ਵਧੀਆ ਸੀਨ ਜੇ। ਤੇ ਠੰਡ ਬੜੀ ਗੁਰੂ, ਮੈਨੂੰ ਤਾਂ ਲੱਗੀ ਜਾਂਦੀ ਆ ਜੈਕਟ ਦੇ ਵਿੱਚ। ਮੈਂ ਕਾਲਰ ਕੂਲਰ ਤਾਂ ਕਰ ਲਿਆ, ਮੈਂ ਕਿਹਾ ਪੂਰਾ ਗਲਾ ਢੱਕ ਕੇ ਰੱਖੋ। ਤਾਂ ਯਾਰ ਜੋੜੇ ਜਮ੍ਹਾਂ ਕਰਾ ਕੇ ਨਾ ਹੁਣ ਆਪਾਂ ਅੰਦਰ ਐਂਟਰੀ ਲੈਣ ਲੱਗੇ ਹਾਂ ਤੇ ਥੋੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਮੇਰੇ ਖਿਆਲ ਨਾਲ ਇੱਥੇ। ਉਹ ਦੇਖੋ, ਚੈੱਕ ਕਰੋ ਥੋੜਾ ਜਿਹਾ ਹਨਾ, ਅੰਦਰ ਦਾ ਵਿਊ ਦਿਖਾਉਂਦੇ ਤੁਹਾਨੂੰ ਅੱਜ, ਦਰਸ਼ਨ ਕਰਾਉਂਦੇ ਪਹਿਲੇ ਦਿਨ ਹੀ ਸਾਲ ਦੇ। ਆਹ, ਵਾਹਿਗੁਰੂ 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 ਵਾਹਿਗੁਰੂ। ਬਾਬਾ ਜੀ, ਚਲੋ ਮੈਂ ਮੱਥਾ ਟੇਕ ਕੇ ਆਉਣਾ ਫਿਰ। ਤੇ ਯਾਰ ਮੈਂ ਤਾਂ ਇਹ ਹੈਗਾ ਇੱਧਰ ਪੰਚਨਾਨਾ ਕਰਨ ਆਣਾ, ਸਰੋਵਰ ਦੇਖ ਰਿਹਾ ਹੈਗਾ ਕਿੱਡਾ ਵਧੀਆ ਲੱਗ ਰਿਹਾ, ਧੁੰਦ ਪਈ ਹੋਈ ਹਨਾ। ਤੇ ਇੱਧਰ ਨਾ ਅੱਜ ਚੋਲਾ ਸਾਹਿਬ ਬਦਲਿਆ ਜਾ ਰਿਹਾ ਇੱਥੇ ਵੀ ਹਨਾ, ਨਿਸ਼ਾਨ ਸਾਹਿਬ ਦਾ। ਚਲੋ ਮੈਂ ਪੰਚਨਾਨਾ ਕਰਕੇ ਆਉਣਾ, ਠੀਕ ਆ। ਹਾਂ ਪਾਣੀ ਵੇਖੀਏ, ਵਾਹ ਗੁਰੂ, ਉਹ ਨਹੀਂ ਨਿੱਘਾ ਜਿਹਾ ਹੀ ਹੋਇਆ, ਇੰਨਾ ਠਰਿਆ ਨਹੀਂ ਜੇ। ਮੈਂ ਤਾਂ ਪੰਚਨਾਨਾ ਕਰ ਲਿਆ, ਪਰ ਮੰਮੀ ਨੇ ਨਾ ਇਸ਼ਨਾਨ ਕਰਨ ਗਏ ਹੋਏ ਤੇ ਉਹ ਆਉਂਦੇ ਆ, ਫਿਰ ਮੱਥਾ ਟੇਕਦੇ ਆ, ਫਿਰ ਪਰਿਕਰਮਾ ਕਰਾਂਗੇ। ਤੇ ਪੂਰਾ ਬੜਾ ਮਜ਼ਾ ਜਿਹਾ ਆਉਂਦਾ ਧੁੰਦ ਜਿਹਾ ਠੰਡਾ ਠੰਡਾ ਜਿਹਾ। ਤੇ ਮੱਥਾ ਟੇਕ ਕੇ ਹੁਣ ਬਾਹਰ ਆਏ ਤੇ ਪ੍ਰਸ਼ਾਦ ਦੇ ਵਿੱਚ ਆਪਾਂ ਨੂੰ ਦੇਖੋ ਲੱਡੂ ਮਿਲੇ ਨੇ ਦੋ ਦੋ, ਮੈਂ ਨਾ ਵਧੀਆ ਮਜ਼ੇ ਨਾਲ ਖਾਂਦੇ ਆਪਾਂ, ਫਿਰ ਪਰਿਕਰਮਾ ਕਰਨ ਚੱਲਦੇ ਹਾਂ ਪੂਰੇ ਇੱਧਰ ਸਰੋਵਰ ਦੀ। ਹੁਣ ਅਸੀਂ ਮੱਥਾ ਟੇਕ ਲਿਆ ਤੇ ਪ੍ਰਸ਼ਾਦ ਵੀ ਖਾ ਲਿਆ ਤੇ ਹੁਣ ਅਸੀਂ ਚੱਲੇ ਹਾਂ ਪਰਿਕਰਮਾ ਕਰਨ। ਤਾਂ ਚਲੋ ਥੋੜ੍ਹੇ ਥੋੜ੍ਹੇ ਪਰਿਕਰਮਾ ਕਰਦੇ ਹਾਂ। ਵੈਸੇ ਤਾਂ ਅੰਦਰ ਉੱਧਰ ਵਿਛੇ ਹੋਏ ਨੇ ਸਾਰੇ ਕਿਤੇ, ਤੇ ਮਤਲਬ ਚਟਾਈ ਵਗੈਰਾ ਵਿਛੀ ਹੋਈ ਆ, ਆਰਾਮ ਨਾਲ ਤੁਸੀਂ ਜਾ ਸਕਦੇ ਬਿਨਾਂ ਪੈਰ ਠੰਡੇ ਕੀਤੇ। ਪਰ ਮੈਨੂੰ ਮਜ਼ਾ ਆਉਂਦਾ ਇੱਦਾਂ ਠੰਡੇ ਠੰਡੇ ਹੋ ਕੇ ਜਾਓ। ਉੱਧਰ ਦੇਖੋ ਸੇਵਾ ਹੁੰਦੀ ਪਾਣੀ ਦੇ ਵਿੱਚ, ਆਪਾਂ ਇੰਨੇ ਠੰਡੇ ਤੋਂ ਠਰਦੇ, ਇੱਧਰ ਸੇਵਾ ਵੇਖੋ ਪਾਣੀ ਦੇ ਵਿੱਚ ਉਤਰ ਕੇ ਮਜ਼ੇ ਆਉਂਦੇ ਕਿ ਨਾ। ਚਲੋ ਮੈਂ ਪਰਿਕਰਮਾ ਕਰਕੇ ਮਿਲਦਾ ਹੁਣ। ਹੁਣ ਅਸੀਂ ਨਾ ਲੰਗਰ ਹਾਲ ਦੇ ਵਿੱਚ ਆ ਚੁੱਕੇ ਤੇ ਮੈਂ ਚੌਲ ਤੇ ਦਾਲ ਪਵਾ ਲਈ ਤੇ ਮੈਂ ਛਕਦਾ ਪਹਿਲਾਂ ਲੰਗਰ। ਵੈਸੇ ਤਾਂ ਯਾਰ ਮੇਰਾ ਢਿੱਡ ਭਰ ਗਿਆ ਸੀ, ਪਰ ਨਾ ਹੁਣ ਖੀਰ ਪੈ ਗਈ ਹੈ ਥਾਲੀ ਦੇ ਵਿੱਚ ਤੇ ਹੁਣ ਢਿੱਡ 'ਚ ਜਗ੍ਹਾ ਬਣਾਉਣੀ ਪੈਣੀ ਇਹਦੇ ਲਈ। ਤਾਂ ਹੁਣ ਨਾ ਆਪਾਂ ਲੰਗਰ ਛਕ ਲਿਆ ਤੇ ਉਹ ਤੋਂ ਵੈਸੇ ਖੀਰ ਜੋਗੀ ਜਗ੍ਹਾ ਹੈਗੀ ਨਹੀਂ ਸੀ, ਪਰ ਜਦੋਂ ਉਹਨਾਂ ਪਾਈ ਨਾ ਥਾਲੀ 'ਚ, ਮੈਂ ਹੁਣ ਜਗ੍ਹਾ ਬਣਾਉਣੀ ਪੈਣੀ, ਖਾਣੀ ਪੈਣੀ ਖੀਰ, ਠੀਕ ਹੈ। ਤਾਂ ਮੈਂ ਹੁਣ ਨਾ ਅਜਾਇਬ ਘਰ ਦੇਖਣ ਚੱਲਿਆ ਵਾਂ ਤੇ ਇੱਧਰ ਹੀ ਮੰਮੀ ਦੱਸਣ ਦੇ ਸੀ, ਤੇ ਚਲੋ ਅਜਾਇਬ ਘਰ ਵੇਖ ਕੇ ਆਉਂਦੇ ਇੱਧਰੋਂ।
ਤਾਂ ਦੋਸਤੋ, ਆਹ ਤਰਨ ਤਾਰਨ ਸਾਹਿਬ ਦੇ ਗੁਰਦੁਆਰੇ ਦੀ ਹਿਸਟਰੀ ਆ। ਜੇਕਰ ਤੁਹਾਡਾ ਟਾਈਮ ਲੱਗੇ, ਤੁਸੀਂ ਵਿਹਲੇ ਹੋ ਕੇ ਪੜ੍ਹ ਸਕਦੇ। ਮੈਂ ਤੁਹਾਨੂੰ ਐਡ ਕਰ ਦਿੰਦਾ, ਤੁਸੀਂ ਆਰਾਮ ਨਾਲ ਰੋਕ ਕੇ ਤੇ ਤੁਹਾਡਾ ਜੇਕਰ ਟਾਈਮ ਲੱਗਦਾ, ਤੁਸੀਂ ਆਰਾਮ ਨਾਲ ਪੜ੍ਹ ਲਿਓ, ਠੀਕ ਹੈ। ਤਾਂ ਦੇਖੋ ਦੋਸਤੋ, ਦਰਬਾਰ ਦੇ ਨਾਲ ਬਿਲਕੁਲ ਥੱਲੇ ਸੀਕਰੇਟ ਜਿਹਾ ਡੋਰ ਬਣਾ ਕੇ ਅਜਾਇਬ ਘਰ ਬਣਿਆ ਹੋਇਆ ਹੈ ਤੇ ਹੁਣ ਅਸੀਂ ਅਜਾਇਬ ਘਰ ਦੇਖਣ ਜਾਵਾਂਗੇ। ਯਾਰ, ਵੈਸੇ ਤਾਂ ਮੈਨੂੰ ਨਾ ਲੱਗਾ ਸੀ ਕਿ ਅਜਾਇਬ ਘਰ ਦੇ ਵਿੱਚ ਫੋਟੋਸ ਵਗੈਰਾ ਅਲਾਊਡ ਹੋਣੇ, ਪਰ ਨਾ ਤਾਂ ਇੱਥੇ ਕੋਈ ਗਾਰਡ ਹੈ, ਨਾ ਕੋਈ ਕੈਮਰਾ ਲੱਗਾ ਹੋਇਆ, ਤਾਂ ਫਿਰ ਮੈਂ ਕਿਸੇ ਤੋਂ ਪੁੱਛ ਨਹੀਂ ਸਕਦਾ ਕਿ ਅਲਾਊਡ ਹੈ ਕਿ ਨਹੀਂ, ਤਾਂ ਮੈਂ ਤਾਂ ਫਿਰ ਫੋਟੋਗ੍ਰਾਫੀ ਕਰੂੰਗਾ ਆਪਣੀ। ਤੇ ਕਿੰਨੇ ਸੋਹਣੇ ਸੋਹਣੀਆਂ ਸੀਨਰੀਜ਼ ਲੱਗੀਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ ਹੋ ਹਰ ਜਗ੍ਹਾ ਤੇ। ਸਾਰੀਆਂ ਨਹੀਂ ਵਿਖਾਊਂਗਾ, ਮੈਨੂੰ ਪਤਾ ਤੁਸੀਂ ਵੀ ਬੋਰ ਹੋ ਜਾਂਦੇ, ਪਰ ਜਗ੍ਹਾ ਬਹੁਤ ਸੋਹਣੀ ਬਣੀ ਆ। ਤਾਂ ਹੁਣ ਨਾ ਅਸੀਂ ਅਜਾਇਬ ਘਰ ਵੀ ਦੇਖ ਆਏ ਹਾਂ ਤੇ ਵਧੀਆ ਸੀਗਾ। ਜੇਕਰ ਤੁਸੀਂ ਆਓ ਤੇ ਸਾਰੀਆਂ ਤਸਵੀਰਾਂ ਦੇ ਨਾਲ ਜਿਹੜਾ ਇਤਿਹਾਸ ਲਿਖਿਆ ਹੈ ਉਹਨੂੰ ਪੜ੍ਹੋ। ਟਾਈਮ ਲੱਗੂਗਾ ਪਰ ਕਾਫੀ ਕੁਝ ਪਤਾ ਲੱਗੂਗਾ ਇਤਿਹਾਸ ਬਾਰੇ। ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਤਾਂ ਹੁਣ ਅਸੀਂ ਬਸ ਘਰ ਨੂੰ ਚੱਲੇ ਹਾਂ। ਤਾਂ ਗੁਰਦੁਆਰੇ ਤੋਂ ਨਿਕਲ ਕੇ ਨਾ ਹੁਣ ਅਸੀਂ ਬਾਜ਼ਾਰ ਵਗੈਰਾ ਘੁੰਮਦੇ ਹੋਏ ਜਾ ਰਹੇ ਹਾਂ ਤੇ ਬੱਸ ਅੱਡੇ ਪਹੁੰਚ ਕੇ ਫਿਰ ਵੇਖਦੇ ਕਿਵੇਂ ਤੇ ਹਿਸਾਬ ਹੈ। ਫਿਲਹਾਲ ਮੈਂ ਵੇਖੂੰਗਾ ਬਾਜ਼ਾਰ, ਜੇਕਰ ਮੈਨੂੰ ਕੋਈ ਪਸੰਦ ਆਇਆ ਲੈ ਲਾਂਗੇ, ਨਹੀਂ ਆਇਆ ਤਾਂ ਫਿਰ ਤੁਰਦੇ ਤੁਰਦੇ ਚੱਲ ਜਾਂਗੇ ਘਰੇ ਨੂੰ। ਹਾਲੇ ਤਾਂ ਬੜਾ ਲੰਬਾ ਪਿਆ ਬਾਜ਼ਾਰ।
ਹੁਣ ਬਾਜ਼ਾਰ ਦੇ ਵਿੱਚੋਂ ਬਾਹਰ ਆ ਕੇ ਨਾ ਸੜਕ ਤੋਂ ਆਪਾਂ ਇੱਕ ਆਟੋ ਲਿਆ ਤੇ ਸਿੱਧਾ ਆਪਾਂ ਬੱਸ ਅੱਡੇ ਪਹੁੰਚਣ ਲੱਗੇ ਹੁਣ।
ਤੇ ਯਾਰ, ਬਾਜ਼ਾਰ ਚੋਂ ਨਾ ਤੁਰਦੇ ਤੁਰਦੇ ਆਪਾਂ ਆ ਗਏ ਹੁਣ ਬੱਸ ਅੱਡੇ ਤੇ, ਤੇ ਬੱਸ ਅੱਡੇ ਪਹੁੰਚ ਗਏ, ਦੇਖਦੇ ਹਾਂ ਕਿਹੜੀ ਬੱਸ ਜਾਂਦੀ ਆ। ਫਟਾਫਟ ਬੱਸ 'ਚ ਬੈਠ ਕੇ ਤੇ ਨਿਕਲਦੇ ਹਾਂ। ਠੰਡ ਜਿਹੀ ਹੋਈ ਪਈ ਆ ਤੇ ਘਰੇ ਪਹੁੰਚਦੇ ਵਾਹਵਾ ਟਾਈਮ ਲੱਗ ਹੀ ਜਾਣਾ, ਘੰਟਾ ਡੇਢ ਤਾਂ ਲੱਗ ਹੀ ਜਾਣਾ। ਹਲੇ ਤਾਂ ਯਾਰ ਅੱਧਾ ਆਇਆ, ਹਲੇ ਤਾਂ ਬੜਾ ਟਾਈਮ ਪਿਆ ਘਰੇ ਪਹੁੰਚਣ ਦੇ ਵਿੱਚ। ਤੇ ਯਾਰ ਹੁਣ ਨਾ ਆ ਗਏ ਆਪਾਂ, ਹਿਚਕਿਆ ਜਿਹਾ ਲੱਗ ਗਿਆ ਮੈਨੂੰ ਥੋੜ੍ਹੀ ਜਿਹੀ। ਤੇ ਬੱਸ 'ਚ ਹੁਣੇ ਹੁਣੇ ਉਤਰੇ ਆ ਘਰ ਵਾਲੀ ਤੋਂ, ਠੀਕ ਹੈ, ਘਰੇ ਪਹੁੰਚ ਚੱਲੇ ਬਸ ਦੋ ਦੋ ਮਿੰਟ 'ਚ। ਪਤਾ ਨਹੀਂ ਹਿਚਕੀਆਂ ਕਿਵੇਂ ਲੱਗ ਗਿਆ, ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਮੈਨੂੰ ਏਡਾ ਹੀ ਯਾਦ ਕਰੀ ਜਾਂਦਾ। ਸਾਹ ਔਖੇ ਔਖੇ ਆਉਂਦੇ ਰੋਜ਼, ਘਰੇ ਪਹੁੰਚਦੇ, ਪਾਣੀ ਪੂਣੀ ਪੀਂਦੇ। ਤੇ ਯਾਰ ਹੁਣ ਨਾ ਆਪਾਂ ਘਰੇ ਆ ਗਏ ਹਾਂ ਤੇ ਵੈਸੇ ਕਿੰਨੇ ਚਿਰ ਦਾ ਗਿਆ ਤੇ ਨਹਾ ਧੋ ਵੀ ਲਿਆ ਤੇ ਆਪਾਂ ਕੱਪੜੇ ਚੇਂਜ ਕਰ ਲਏ, ਟੋਪੀ ਪਾਈ, ਪਰ ਰਾਤ ਨੂੰ ਨਾ ਫਿਰ ਸਿਰ ਨੰਗਾ ਰਹੇ ਤੇ ਤੁਹਾਨੂੰ ਪਤਾ ਫਿਰ ਠੰਡ ਠੁੰਡ ਲੱਗ ਸਕਦੀ ਹੈ। ਖਿਆਲ ਖਿਊਲ ਰੱਖਿਆ ਕਰੋ ਆਪਣਾ। ਬਾਕੀ ਨਵਾਂ ਸਾਲ ਤੁਹਾਡਾ ਵਧੀਆ ਜਾਵੇ। ਆਪਾਂ ਵੀ ਬਸ ਹੁਣ ਮੂਵੀ ਦੇਖਣ ਲੱਗੇ ਹਾਂ, ਲਾਈ ਹੋਈ ਇੱਕ, ਇੱਧਰ ਚੈੱਕ ਕਰੋ। ਤੇ ਬਾਏ ਬਾਏ ਸਾਰੇ ਜਾਣਿਆਂ ਨੂੰ, good bye, good bye, tata tata.